ਰਵਿੰਦਰ ਕੁਮਾਰ ਪੁੱਤਰ ਅਵਿਨਾਸ਼ ਚੰਦਰ ਬਾਸੀ ਇੰਦਰਾ ਕਲੋਨੀ ਨੇ ਉਸ ਦਾ ਵਿਆਹ ਗੋਬਿੰਦਪੁਰਾ ਵਿਖੇ ਤਕਰੀਬਨ ਚਾਰ ਪੰਜ ਸਾਲ ਪਹਿਲਾਂ ਹੋਇਆ ਸੀ, ਹੁਣ ਪਰਿਵਾਰਕ ਝਗੜਾ ਹੋਣ ਕਾਰਨ ਜਦੋਂ ਆਪਣੇ ਪਰਿਵਾਰ ਨੂੰ ਮਿਲਣ ਗਿਆ ਤੇ ਮੇਰੇ ਸਹੁਰਾ ਪਰਿਵਾਰ ਨੇ ਮੇਰੀ ਕੁੱਟਮਾਰ ਕੀਤੀ। ਜਦੋਂ ਇਸ ਸਬੰਧੀ ਉਹਦੇ ਸਹੁਰੇ ਰੇਸ਼ਮ ਲਾਲ ਦੇ ਪਰਿਵਾਰ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਅਸੀਂ ਨਹੀਂ ਕੁੱਟਿਆ ਸਮਾਂ ਉਹ ਸਾਡੇ ਘਰ ਧੱਕੇ ਨਾ ਆ ਕੇ ਕੁੜੀ ਦੀ ਖਿੱਚ ਧੂਹ ਕਰ ਰਿਹਾ ਸੀ ਤੇ ਕਹਿੰਦਾ ਸੀ ਮੈਂ ਅੱਜ ਕੁਝ ਨਾ ਕੁਝ ਕਰਕੇ ਹੀ ਜਾਣਾ ਹੈ। ਮਾਮਲਾ ਪੁਲਿਸ ਪ੍ਰਸ਼ਾਸਨ ਨੇ ਧਿਆਨ ਵਿੱਚ ਆ ਹੁਣ ਵੇਖਣਾ ਹੋਵੇਗਾ ਪੁਲਿਸ ਦੋਵਾਂ ਧਿਰਾਂ ਦੇ ਬਿਆਨ ਲੈ ਕੇ ਕੀ ਕਾਰਵਾਈ ਕਰੇਗੀ। ਰਿਪੋਰਟ ਅਜੇ ਸਿੰਘ ਨਾਗੀ ਫਿਲੌਰ।
ਸਰ, ਮੇਰਾ ਨਾਮ ਰਵਿੰਦਰ ਕੁਮਾਰ ਹੈ, ਮੇਰੇ ਫਾਦਰ ਦਾ ਨਾਮ ਅਵਿਨਾਸ਼ ਚੰਦਰ ਤੇ ਮੇਰੇ ਪਿੰਡ ਦਾ ਨਾਮ ਇੰਦਰਾ ਕਲੋਨੀ ਜੀ। ਤੇ ਜੀ ਮੈਂ ਨਾ ਆਪਣੇ ਸਹੁਰਿਆਂ ਦੇ ਪਿੰਡ ਗਿਆ ਸੀਗਾ ਆਪਣੇ ਜਿੱਦਾਂ ਪਰਿਵਾਰ ਨੂੰ ਮਿਲਣ ਵਾਸਤੇ, ਤੇ ਮੇਰੇ ਸਹੁਰਿਆਂ ਵੱਲੋਂ ਫੋਨ ਆਇਆ ਸੀਗਾ ਤੇ ਉਹਨਾਂ ਨੇ ਮੈਨੂੰ ਉੱਥੇ ਸੱਦ ਕੇ ਜੀ ਕੁੱਟਮਾਰ ਕੀਤੀ।
ਨਹੀਂ, ਸਹੁਰਿਆਂ ਨੇ ਫੋਨ ਕੀਤਾ ਕਿ ਤੁਸੀਂ ਫੋਨ ਕੀਤਾ ਸੀ ਉਹਨਾਂ ਨੂੰ?
ਜੀ ਪਹਿਲਾਂ ਉਹਨਾਂ ਦੇ ਮੈਨੂੰ ਦੋ ਵਾਰੀ ਮਿਸ ਕਾਲ ਆਈਆਂ ਸੀਗੀਆਂ ਮੇਰੀ ਸੱਸ ਮੇਰੀ ਦੀਆਂ, ਤੇ ਮੇਰੇ ਕੋਲੋਂ ਚੱਕ ਨਹੀਂ ਹੋਈਆਂ। ਤੇ ਦੁਬਾਰਾ ਉਹਨਾਂ ਨੂੰ ਮੈਂ ਜਦੋਂ ਬੈਕ ਕਾਲ ਕੀਤੀ ਸਹੁਰੇ ਮੇਰੇ ਆਪਣੇ ਨੂੰ, ਤੇ ਉਹਨਾਂ ਨਾਲ ਮੇਰੀ ਇਹ ਗੱਲ ਹੋਈ ਆ ਵੀ ਮੈਂ ਕਿਹਾ ਵੀ ਪਹਿਲਾਂ ਜਿੱਦਾਂ ਮਤਲਬ ਹਾਲ ਚਾਲ ਪੁੱਛਿਆ, ਜਿੱਦਾਂ ਕਰਦੇ ਆ, ਮੈਂ ਸਾਰਾ ਕੀਤਾ। ਤੇ ਫਿਰ ਉਹ ਕਹਿੰਦੇ, ਮੈਂ ਉਹਨਾਂ ਨੇ ਕਿਹਾ ਵੀ ਮੈਂ ਜਦੋਂ ਤੋਂ ਆਪਣੇ ਬੱਚੇ ਨੂੰ ਜਾਂ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ ਆਉਣਾ, ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਤੂੰ ਜਦੋਂ ਮਰਜ਼ੀ ਆ ਸਕਦਾ, ਤੇਰਾ ਆਪਣਾ ਘਰ ਏ, ਤੈਨੂੰ ਕਿਹੜਾ ਕਿਸੇ ਨੇ ਰੋਕਿਆ ਏ। ਤੇ ਮੈਂ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਮੈਨੂੰ ਇੱਥੇ ਆਣ ਕੇ ਕਿਤੇ ਤੁਸੀਂ ਜਾਣੀ ਕਿ ਇਹੋ ਜਿਹੀ ਗੱਲ ਤਾਂ ਨਹੀਂ ਕਹੋਗੇ? ਕਹਿੰਦਾ ਵੀ ਨਹੀਂ ਨਹੀਂ। ਤੇ ਜਦੋਂ ਜੀ ਮੈਂ ਗਿਆ ਉੱਥੇ ਤੇ ਮੈਂ ਆਪਣੀ ਬੱਚੀ ਦੇਖੀ, ਆਪਣੇ ਸਹੁਰੇ ਸਾਹਿਬ ਦੇ ਪੈਰੀ ਹੱਥ ਲਾਇਆ, ਸੱਸ ਆਪਣੀ ਦੇ ਪੈਰੀ ਹੱਥ ਲਗਾਇਆ, ਤੇ ਮੇਰੀ ਵਾਈਫ ਮੈਨੂੰ ਬੋਲੀ, ਕਹਿੰਦੀ ਇਹ ਇੱਥੇ ਕੀ ਲੈਣ ਆਇਆ? ਤੇ ਜੀ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਮੈਨੂੰ ਸਹੁਰੇ ਮੇਰੇ ਨੇ ਫੋਨ ਕੀਤਾ ਤੇ ਮੈਂ ਉਹਨਾਂ ਦੇ ਕਹਿਣ ਤੇ ਆਇਆ। ਤੇ ਜਦੋਂ ਜੀ ਮੈਂ ਆਪਣੀ ਕੁੜੀ ਨੂੰ ਚੱਕਣ ਲੱਗਾ ਤੇ ਮੇਰੀ ਸੱਸ ਨੇ ਮੈਨੂੰ ਜ਼ੋਰ ਦੀ ਧੱਕਾ ਦਿੱਤਾ, ਮੇਰੇ ਇੱਥੇ ਕੁਛ ਮਾਰ ਕੇ ਮੇਰਾ ਦਰਵਾਜ਼ੇ ਦੇ ਵਿੱਚ ਹੱਥ ਆ ਗਿਆ।
ਤੁਸੀਂ ਕਿਹੜੇ ਪਿੰਡ ਵਿਆਹੇ ਹੋ?
ਜੀ ਗੋਬਿੰਦਪੁਰਾ।
ਤੇ ਤੁਹਾਡਾ ਪਹਿਲਾਂ ਵੀ ਕੋਈ ਲੜਾਈ ਝਗੜਾ ਚੱਲਦਾ ਆਪਣੇ ਘਰ ਵਾਲੀ ਨਾਲ?
ਜੀ ਪਹਿਲਾਂ ਨਹੀਂ ਜਾਣੀ ਕਿ ਚੱਲਿਆ, ਹੁਣ ਕੁਛ ਛੇ ਕੁ ਮਹੀਨਿਆਂ ਤੋਂ ਚੱਲ ਰਿਹਾ। ਮੇਰੀ ਸੱਸ ਜੋ ਕੁਛ ਵੀ ਹੋ ਰਹੀ ਹੈ, ਮੇਰੀ ਸੱਸ, ਮੇਰੀ ਪਤਨੀ ਦੀ ਮਾਸੀ ਸ਼ੀਲਾ ਤਲਵੰਡੀ ਰਹਿਣ ਵਾਲੀ, ਇਹਨਾਂ ਦੋਨਾਂ ਦੇ ਥਰੂ ਹੋ ਰਿਹਾ ਜੀ। ਮੈਂ ਆਪਣੇ ਪਰਿਵਾਰ ਨੂੰ ਸਿਰਫ ਵਸਾਉਣਾ ਚਾਹੁੰਦਾ। ਇਹਨਾਂ ਨੇ ਸ਼ੁਰੂ ਤੋਂ ਹੀ ਇਹ ਰਾਏ ਲਾਈ ਹੋਈ ਆ ਵੀ ਅਸੀਂ ਕੁੜੀ ਦਾ ਤਲਾਕ ਕਰਾਉਣਾ। ਸਰ, ਜੇ ਮੇਰੇ 'ਚ ਕੋਈ ਕਮੀ ਪੇਸ਼ੀ ਆ, ਜੇ ਮੇਰੇ 'ਚ ਕੋਈ ਗਲਤੀ ਆ ਜਾਂ ਮੈਂ ਕੁਛ ਵੀ ਇਹੋ ਜਿਹੇ ਮੈਨੂੰ ਐਬ ਹੋਵੇ, ਮੈਨੂੰ ਕਹਿਣ ਕਵੇ ਹੀ। ਤੇ ਮੈਂ ਇਹਨਾਂ ਦੀ ਜਾਣੀ ਕਿ ਬੱਚੀ ਨੂੰ ਹਰ ਤਰ੍ਹਾਂ ਦੀ ਸਹੂਲਤ, ਖੁਸ਼ੀ ਜਿੰਨਾ ਹੋ ਸਕੇ ਮੈਂ ਦਿੱਤੀ, ਪਰ ਇਹਨਾਂ ਨੇ ਮੈਨੂੰ ਟਿਕਣ ਨਹੀਂ ਦਿੱਤਾ। ਤੇ ਜਦੋਂ ਇਹਨਾਂ ਨੇ ਮੈਨੂੰ ਫੋਨ ਕਰਕੇ ਸੱਦਿਆ, ਇਹਨਾਂ ਨੇ ਮੇਰੇ ਸੱਸ ਨੇ ਤੇ ਸਹੁਰੇ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ। ਤੇ ਇਹਨਾਂ ਦੇ ਘਰੇ ਇੱਕ ਜੀ ਮੈਂ ਦੁਰਮਟ ਬਣਾ ਕੇ ਆਇਆ ਸੀ, ਇਹਨਾਂ ਦੇ ਘਰਾਂ ਦੇ ਕੋਲ ਥੰਮੜੀ ਬਣਦੀ ਆ, ਮੈਂ ਖੁਦ ਬਣਾਈ, ਆਪਣੇ ਹੱਥੀਂ ਬਣਾ ਕੇ ਆਇਆ ਹੋਇਆ, ਤੁਸੀਂ ਜਾ ਕੇ ਦੇਖ ਵੀ ਸਕਦੇ ਆ।
ਅਤੇ ਸੀਮੈਂਟ ਦਾ ਨਾ ਦੁਰਮਟ ਬਣਾਇਆ, ਕਮ ਸੇ ਕਮ ਇੰਨਾ ਵੱਡਾ ਹੋਣਾ ਆ। ਅਤੇ ਜਦੋਂ ਨਾ ਮੈਂ ਉਹਨੂੰ ਅੰਦਰੋਂ ਬਾਹਰ ਨੂੰ ਆਉਣ ਭੱਜਣ ਲੱਗਾ, ਮੇਰਾ ਜੀ ਪੈਰ ਸਲਿੱਪ ਕਰ ਗਿਆ ਉੱਥੇ, ਅਤੇ ਸਹੁਰੇ ਮੇਰੇ ਨੇ ਅੰਦਰੋਂ ਦੁਰਮਟ ਲਿਆ ਕੇ ਮੇਰੇ ਜੀ ਇੱਥੇ ਚਾਰ ਪੰਜ ਵਾਰੀ ਮਾਰਿਆ। ਬੇਸ਼ੱਕ ਦੀ ਤੁਹਾਨੂੰ ਤਸਵੀਰਾਂ ਵੀ ਦਿਖਾ ਸਕਦੇ, ਮੇਰੇ ਫੋਨ ਦੇ ਵਿੱਚ ਹੈਗੀਆਂ ਆ। ਟੁੱਕ ਲੱਗੇ ਜੀ, ਚਾਰ ਟੁੱਕ ਲੱਗੇ।
ਤੁਸੀਂ ਦਾਖਲ ਕਿੱਥੇ ਹੋ ਸੀ ਇਲਾਜ ਲਈ?
ਸਰ ਇੱਥੇ ਫਿਲੌਰ ਸਿਵਲ ਹਸਪੀਟਲ ਸਰਕਾਰੀ।
ਹੁਣ ਕੀ ਮੰਗ ਕਰਦੇ ਆ?
ਸਰ ਮੈਂ ਚਾਹੁੰਦਾ ਵੀ ਮੈਨੂੰ ਇਨਸਾਫ ਚਾਹੀਦਾ। ਮੇਰੇ 'ਤੇ ਜੋ ਜੋ ਵੀ ਉਹ ਬਲੇਮ ਲਗਾ ਰਹੇ ਸਭ ਬੇਬੁਨਿਆਦ ਝੂਠੇ ਆ। ਕਦੀ ਮੈਨੂੰ ਕਹਿੰਦੇ ਵੀ ਤੂੰ ਇੱਦਾਂ ਕੀਤੀ, ਕਦੀ ਉੱਦਾਂ। ਸਰ ਮੇਰੇ ਕੋਲ ਉਹਨਾਂ ਦੇ ਹਰ ਤਰ੍ਹਾਂ ਦੇ ਪ੍ਰੂਫ ਪਏ ਆ। ਮੇਰੀ ਘਰ ਵਾਲੀ ਨੇ ਮੈਨੂੰ ਇੱਥੋਂ ਤੱਕ ਵੀ ਝੂਠਾ ਇਲਜ਼ਾਮ ਲਾਇਆ ਜੀ, ਕਹਿੰਦੀ ਇਹਦੀ ਪੱਚੀ ਹਜ਼ਾਰ ਰੁਪਏ ਤਨਖਾਹ ਆ। ਸਰ ਮੇਰੇ ਕੋਲ ਉਹਦਾ ਵੀ ਪ੍ਰੂਫ ਹੈਗਾ ਵੀ ਮੇਰੀ ਜਦ ਕਿ ਪੱਚੀ ਹਜ਼ਾਰ ਤਨਖਾਹ ਨਹੀਂ ਹੈਗੀ, ਗਿਆਰਾਂ ਹਜ਼ਾਰ ਦੋ ਸੌ ਪਲੱਸ ਰੁਪਏ ਆ, ਜਾਣੀ ਕਿ ਓ ਟੀ ਪਾ ਕੇ ਤੇਰ੍ਹਾਂ ਚੌਦਾਂ ਹਜ਼ਾਰ ਬਣਦੇ ਆ। ਪਰ ਮੈਂ ਉਹਦੇ ਵਿੱਚ ਵੀ ਉਹਨੂੰ ਜਿੰਨਾ ਹੋ ਸਕੇ ਉਹਨੂੰ ਮੈਂ ਖੁਸ਼ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੇਰੇ ਨਾਲ ਰਹੀ ਨਹੀਂ ਹੈਗੀ।
ਕੀਤਾ।
ਅੱਛਾ।
ਮੈਂ ਇੰਦਰਾ ਕਲੋਨੀ ਦੇ ਰਹਿਣ ਵਾਲੀ ਹਾਂ ਅਤੇ ਜਿਹੜਾ ਜਿਹੜੀ ਮੇਰੀ ਨੂੰਹ ਆ ਨਿਸ਼ਾ ਰਾਣੀ, ਸਰ ਮੇਰਾ ਉਹਦੇ ਨਾਲ ਕੋਈ ਵੀ ਝਗੜਾ ਨਹੀਂ ਹੈਗਾ। ਉਹਨਾਂ ਨਾਲ ਕੋਈ ਵੀ ਮੇਰਾ ਕੋਈ ਇੱਦਾਂ ਦਾ ਬਰਬਰੇ ਵੀ ਹੈ ਨਾ। ਉਹਨਾਂ ਨੇ ਮੇਰੇ ਨਾਲ ਬਹੁਤ ਟੌਰਚਰ ਕੀਤੇ, ਮੈਨੂੰ ਬਹੁਤ ਕੁਛ ਉਹਨਾਂ ਨੇ ਕਿਹਾ, ਪਰ ਮੈਂ ਇੰਨੇ ਜੋਗੀ ਹੈ ਨਹੀਂ ਗੀ। ਮੇਰਾ ਇਨਸਾਫ ਕੀਤਾ ਜਾਵੇ।
ਨਹੀਂ, ਜਦੋਂ ਤੁਹਾਡੇ ਬੇਟੇ ਦੇ ਕੁੱਟ ਮਾਰੀ ਤੇ
ਕੁੱਟ ਮਾਰੀ ਨਹੀਂ ਸਰ, ਘਰ ਸੱਦ ਕੇ ਕੀਤੀ, ਤੇਲ ਪਾਇਆ ਇਹਨਾਂ ਨੇ। ਹੁਣ ਉਹ ਕਹਿੰਦੇ ਅਸੀਂ ਨਹੀਂ ਪਾਇਆ ਤੇਲ, ਆਪੇ ਹੀ ਇਹਨੇ ਆਪਣੇ ਸੱਟਾਂ ਮਾਰੀਆਂ। ਸਰ ਉਹਨਾਂ ਨੇ ਸਾਰਾ ਕੁਛ ਕਰਕੇ ਇਸ ਵੇਲੇ ਸਾਨੂੰ ਸਾਰੇ ਤਾਂ ਹੀ ਉਹਨਾਂ ਨੇ ਟੌਰਚਰ ਕਰਦੇ ਆ। ਅਸੀਂ ਕੋਈ ਸਾਡੀ ਗਰੀਬਾਂ ਦੀ ਸਾਡੀ ਮਦਦ ਕੀਤੀ ਜਾਵੇ। ਮੇਰੇ ਬੰਦੇ ਨੂੰ ਵੀ ਇਹਨਾਂ ਨੇ ਧਮਕੀ ਦਿੱਤੀ ਸੀਗੀ, ਉਹ ਤਿੰਨ ਤਰੀਕ ਨੂੰ ਉਹ ਵੀ ਆ ਕੇ ਉਹ ਵੀ ਮੁੱਕ ਗਿਆ। ਉਹਨਾਂ ਨੇ ਇਹਨਾਂ ਨੇ ਉਹ ਵੀ ਨਵੇਂ ਸਾਲ ਦੀ।
ਕਿਹੜੀ ਤਿੰਨ ਤਰੀਕ ਜੀ? ਕਿਹੜੀ ਤਿੰਨ ਤਰੀਕ?
ਇਹਨਾਂ ਨੇ ਉਹ ਹਾਂਜੀ, ਇਹਨਾਂ ਨੇ ਉਹ ਵੀ ਸਾਨੂੰ ਗਲਤ ਕਿਹਾ, ਕਹਿੰਦੇ ਕੋਈ ਨਹੀਂ ਇਹਨਾਂ ਦੇ ਮਰਿਆ, ਇਹਦੀ ਮਾਂ ਕਹਿੰਦੀ ਜਾਣ ਕੇ ਡਰਾਮੇ ਕਰਦੇ ਆ।
ਤਿੰਨ ਜਨਵਰੀ।
ਮੇਰੇ ਦੇਰ ਨੇ ਖੁਦ ਫੋਨ ਉਹਨਾਂ ਨੂੰ ਕੀਤਾ ਸੀਗਾ ਵੀ ਤੁਸੀਂ ਆ ਕੇ ਸਾਡੀ ਗੱਲ ਸੁਣੋ। ਉਹ ਸਾਡੇ ਘਰ ਮੇਰੀ ਪੋਤੀ ਲੈ ਕੇ ਵੀ ਨਹੀਂ ਆਏ।
ਤੁਹਾਡਾ ਉਹਨਾਂ ਪਹਿਲਾਂ ਕੋਈ ਲੜਾਈ ਝਗੜਾ ਚੱਲਿਆ ਨੌ ਨਾਲ ਜਾਂ ਕਿਸੇ?
ਨਹੀਂ, ਮੇਰਾ ਮੈਂ ਉਹਨਾਂ ਨਾਲ ਹੈ ਨਹੀਂ, ਵੱਖਰੇ ਸੀਗੇ ਸਰ, ਮੇਰੇ ਨਾਲ ਤਾਂ ਕੋਈ ਵੀ ਹੈ ਨਹੀਂ ਗਾ ਸੀਗਾ। ਨਾ ਮੈਨੂੰ ਕਦੀ ਚਾਹ, ਨਾ ਕਦੀ ਰੋਟੀ, ਚਾਹੇ ਮੈਂ ਬਿਮਾਰ ਸੀਗੀ, ਸਾਨੂੰ ਕਦੀ ਵੀ ਇਹਨਾਂ ਨੇ ਪੁੱਛਿਆ ਨਹੀਂ ਸੀਗਾ। ਜੋ ਵੀ ਕਰ ਰਹੀ ਆਪਣੀ ਮਾਂ ਦੇ ਕਹਿਣੇ ਤੇ ਕਰ ਰਹੀ ਆ। ਸਾਲ ਤੋਂ ਇਹਨੇ ਇੱਦਾਂ ਦਾ ਇਹਨੇ ਕੰਮ ਕੀਤਾ। ਉਹ ਕਹਿੰਦੀ ਮੈਂ ਰਹਿਣਾ ਹੀ ਨਹੀਂ ਹੈਗਾ। ਥਾਣੇ ਵਿੱਚ ਵੀ ਅਸੀਂ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਮੈਂ ਮੁੰਡੇ ਨੂੰ ਦਾਖਲ ਕਰਾਇਆ ਪਰਚਾ।
ਕਿਹੜੇ ਥਾਣੇ ਗਏ ਤੁਸੀਂ? ਕਿਹੜੇ ਥਾਣੇ ਗਏ ਸੀ?
ਅਸੀਂ ਸਤਨਾਮਪੁਰੇ ਵੀ ਗਏ ਸੀਗੇ, ਫਿਲੌਰ ਵੀ ਅਸੀਂ ਪਰਚਾ ਦਿੱਤਾ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਵੀ ਅਸੀਂ ਮੁੰਡੇ ਦੀ ਐਮ ਆਰ ਕਟਾ ਕੇ ਸਾਰਾ ਕੁਝ ਕੀਤਾ, ਕੋਈ ਵੀ ਬਿਆਨ ਨਹੀਂ ਹੋਏ। ਸਾਨੂੰ ਇਹ ਨਹੀਂ ਪਤਾ ਵੀ ਇਹਨਾਂ ਨੇ ਪੈਸਾ ਚਾੜਿਆ, ਕੀ ਕੀਤਾ, ਸਾਡੀ ਕੋਈ ਸੁਣਵਾਈ।
ਰਾਮਮੂਰਤੀ ਪੰਚ, ਪਿੰਡ ਇੰਦਰਾ ਕਲੋਨੀ ਤੋਂ, ਠੀਕ ਹੈ ਜੀ। ਤੇ ਇਹਨਾਂ ਦੀ ਵਾਈਫ ਦਾ ਕੋਈ ਚੱਕਰ ਸੀਗਾ। ਇੱਕ ਦੋ ਵਾਰੀ ਮੈਂ ਗਿਆ ਇਹਨਾਂ ਦੇ ਨਾਲ ਫੈਸਲੇ ਦੇ ਵਿੱਚ, ਠੀਕ ਹੈ। ਤੇ ਇੱਕ ਇੱਕ ਵਾਰੀ ਤਾਂ ਅਸੀਂ ਲੈ ਕੇ ਵੀ ਆਏ ਉਸ ਕੁੜੀ ਨੂੰ, ਤੇ ਅਸੀਂ ਚਲੋ ਪਿੰਡ ਤੌਰ ਤੇ ਜਿੱਦਾਂ ਵੀ ਪੰਚਾਇਤ ਦਾ ਹੁੰਦਾ ਅਸੀਂ ਗਏ ਸੀਗੇ, ਤੇ ਸਰਪੰਚ ਸਾਹਿਬ ਦਾ ਨਹੀਂ ਸੀ ਟਾਈਮ, ਮੈਂ ਖੁਦ ਗਿਆ ਤੇ ਅਸੀਂ ਗਿਆ ਉੱਥੋਂ ਦੇ ਪ੍ਰਧਾਨ ਨਾਲ, ਸਰਪੰਚ ਨਾਲ ਵੀ ਉਹਨਾਂ ਨਾਲ ਮੁਲਾਕਾਤ ਕੀਤੀ।
ਤੇ ਉਹਨਾਂ ਨੇ ਇੱਕ ਵਾਰੀ ਭੇਜਤੀ ਕੁੜੀ, ਉਸ ਤੋਂ ਬਾਅਦ ਦੇਖੋ ਹੁਣ ਕੀ ਕਰਦੇ ਕੀ ਨਹੀਂ, ਫੇਰ ਚਲੇ ਗਈ। ਇੱਕ ਦੂ- ਦੋ ਕੁ ਦਿਨਾਂ ਬਾਅਦ ਹੀ ਚਲੇ ਗਈ ਉਹ। ਤੇ ਅਸੀਂ ਇਹੀ ਆ ਵੀ ਮੰਗ ਕਰਦੇ ਹਾਂ ਭਾਈ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਮੁੰਡਾ ਸਹੀ ਹੈ ਬਿਲਕੁਲ, ਜਾਂ ਤਾਂ ਮੁੰਡੇ ਨੂੰ ਕੋਈ ਐਬ ਹੋਵੇ, ਨਸ਼ਾ ਪੱਤਾ ਹੋਵੇ, ਕੁਝ ਵੀ ਹੋਵੇ, ਆਪਾਂ ਇਸ ਬੰਦੇ ਨੂੰ ਕਹਿ ਸਕਦੇ ਭਾਈ ਤੂੰ ਗਲਤ ਹੈ, ਕਿਉਂਕਿ ਇਸ ਬੱਚੇ ਨੂੰ ਕੋਈ ਨਸ਼ਾ ਪੱਤਾ ਵੀ ਹੈ ਨਹੀਂ ਹੈ। ਇਹ ਗਲਤ ਕਿਸ ਹਿਸਾਬ ਨਾਲ ਹੋ ਜਾਊਗਾ?
ਹੁਣ ਉਹਨਾਂ ਨੂੰ ਸਿਟੀ ਟਾਈਮ ਥੋੜ੍ਹੀ।
ਬਾਕੀ ਆਪਾਂ ਤਾਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਇਨਸਾਫ ਮਿਲੇ। ਠੀਕ ਹੈ।
ਸਰ, ਮੈਂ ਇਹੀ ਅਸੀਂ ਕਿਹਾ ਕਿ ਉਹ ਕੁਦਰਤੀ ਆ ਗਿਆ, ਸਾਨੂੰ ਦੱਸਿਆ ਨਹੀਂ ਉਹਨੇ, ਹਨਾ, ਬਿਨਾਂ ਦੱਸੇ ਆਇਆ। ਤਾਂ ਮੈਂ ਇਹੀ ਪੁੱਛਿਆ, ਮੈਂ ਕਿਹਾ ਤੁਸੀਂ ਕੀ ਕਰਨ ਆਏ ਆ, ਕਿਹਨੇ ਸੱਦਿਆ? ਕਹਿੰਦਾ ਤੁਹਾਡੇ ਡੈਡੀ ਨੇ ਦੱਸਿਆ, ਫੋਨ ਕਰਕੇ ਸਾਨੂੰ ਸੱਦਿਆ। ਤੇ ਮੈਂ ਡੈਡੀ ਨੂੰ ਪੁੱਛਿਆ, ਡੈਡੀ ਕਹਿੰਦੇ ਨਹੀਂ ਮੈਂ ਨਹੀਂ ਸੱਦਿਆ, ਸਾਡੇ ਫੋਨ 'ਚ ਤਾਂ ਰੀਚਾਰਜ ਹੀ ਹੈ ਨਹੀਂ ਸੀ। ਤੇ ਆ ਗਿਆ ਤੇ ਆਉਂਦੇ ਨੇ ਅਸ- ਅਸੀਂ ਕਿਹਾ ਕਿ ਬਹਿ ਕੇ ਗੱਲ ਕਰ ਲਾ, ਕਹਿੰਦਾ ਤੇ ਗੱਲ ਕਰਨਾ। ਡੈਡੀ ਨੇ ਕਿਹਾ ਕਿ ਬਹਿ ਕੇ ਗੱਲ ਕਰ ਲਓ, ਚੱਲ ਕੋਈ ਗੱਲ ਨਹੀਂ, ਹਨਾ। ਮੈਂ ਵੀ ਕਿਹਾ, ਮੰਮੀ ਨੇ ਵੀ ਕਿਹਾ, ਸਾਰਿਆਂ ਨੇ। ਕਹਿੰਦਾ ਕੋਈ ਗੱਲ ਨਹੀਂ, ਬਹਿ ਕੇ ਕਰਦਾ। ਸਾਨੂੰ ਧੱਕੇਸ਼ਾਹੀ ਕਰਨ ਲੱਗ ਗਿਆ ਅੰਦਰ ਬਾੜ ਕੇ। ਤੇ
ਪਰ ਜਿੱਦਾਂ ਉਹ ਕਹਿੰਦਾ ਵੀ ਮੇਰੀ ਸਹੁਰਾ ਪਰਿਵਾਰ ਨੇ ਮੇਰੀ ਕੁੱਟਮਾਰ ਕੀਤੀ ਆ, ਵੀ ਮੈਨੂੰ ਧੱਕੇ ਵੀ ਦਿੱਤੇ ਆ ਮੈਨੂੰ ਮੇਰੇ।
ਨਹੀਂ, ਧੱਕੇ ਕਿਸੇ ਨੇ ਨਹੀਂ ਮਾਰੇ, ਧੱਕੇ ਸਾਨੂੰ ਉਲ- ਧੱਕਾ ਸਾਨੂੰ ਉਹਨਾਂ ਨੇ ਉਹਨੇ ਮਾਰੇ ਸਾਨੂੰ ਧੱਕੇ, ਉਹਨਾਂ ਨੇ ਨਹੀਂ ਮਾਰੇ ਸਾਨੂੰ ਧੱਕੇ।
ਅਸੀਂ ਮੁੰਡੇ
ਅੱਛਾ ਜੀ।
ਹਾਂਜੀ, ਉਹਨਾਂ ਨੇ ਮਾਰੇ ਸਾਨੂੰ ਧੱਕੇ, ਅਸੀਂ ਨਹੀਂ ਉਹਨੂੰ ਕੁਛ ਕਿਹਾ।
ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਇੱਥੇ?
ਹਾਂਜੀ।
ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ?
ਉਹ ਪੰਜ ਕੁ ਸਾਲ, ਚਾਰ ਸਾਲ।
ਚਾਰ ਸਾਲ।
ਤੁਹਾਡਾ ਜ਼ਿਆਦਾ ਹੀ ਝਗੜਾ ਚੱਲਦਾ?
ਹਾਂਜੀ।
ਤੁਸੀਂ ਇਸ ਸੰਬੰਧੀ ਪ੍ਰਸ਼ਾਸਨ ਦੱਸਿਆ?
ਹਾਂਜੀ।
ਪ੍ਰਸ਼ਾਸਨ ਦੱਸਿਆ ਇਸ ਸੰਬੰਧੀ ਵੀ ਸਾਡਾ ਲੜਾਈ ਝਗੜਾ ਚੱਲਦਾ?
ਹਾਂਜੀ, ਦੱਸਿਆ ਸੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਹੁਣ ਇਹੀ ਕਹਿੰਦੀ ਆ ਬਸ ਮੈਨੂੰ ਇਨਸਾਫ ਚਾਹੀਦਾ ਉਹਨਾਂ ਤੋਂ, ਬਸ ਛੁਟਕਾਰੇ ਹੋਣ।
ਇੰਦਰਾ ਕਲੋਨੀ ਵਾ, ਉਹਨੇ ਕਿਹਾ ਵੀ ਮੇਰੀ ਸਹੁਰੇ ਨੇ ਕੁੱਟਮਾਰ ਕੀਤੀ ਆ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰ ਉਹਨੂੰ ਹੱਥ ਨਹੀਂ ਲਾਇਆ, ਅਸੀਂ ਨਹੀਂ ਕੁੱਟਿਆ ਹੈਗਾ।
ਅੱਛਾ।
ਸਾ- ਆਪੇ ਉਹਨੇ ਅੰਦਰ ਵੜਿਆ, ਸਾਨੂੰ ਕਹਿੰਦਾ ਕੋਈ ਗੱਲ ਕਰਨ ਆਇਆ ਆ। ਅਸੀਂ ਕਿਹਾ ਤੂੰ ਬਹਿ ਜਾ, ਗੱਲ ਕਰਨੀ ਹੈ ਤਾਂ ਬਹਿ ਜਾ। ਹੈਂ, ਪਹਿਲਾਂ ਮੈਂ ਕਿਹਾ ਤੂੰ ਸਾਡੇ ਅੰਦਰ ਨਾ ਹੀ ਬੰਦੇ ਲੈ ਕੇ ਆ ਆਪਣੇ, ਹੈ ਨਾ, ਫਿਰ ਸਾਡੇ ਨਾਲ ਗੱਲ ਕਰੀ। ਉਹ ਸਾਡੇ ਅੰਦਰ ਸਾਨੂੰ ਬਾੜ ਕੇ ਕੁੰਡਾ ਲਾਤਾ ਗੇਟ ਹੈਂ, ਲੱਗ ਪਿਆ ਅੰਦਰ ਸਾਨੂੰ ਕਹਿੰਦਾ ਮੈਂ ਗੱਲ ਕਰਨੀ ਆ, ਤੇਲ ਪਾ ਕੇ ਮੈਂ ਲੂਹ ਦੇਣਾ ਤੁਹਾਨੂੰ ਵੀ ਵਿੱਚੇ ਹੀ, ਆਪ ਵੀ ਮੈਂ ਲੂਹ ਹੋ ਜਾਣਾ, ਮੈਂ ਅੱਜ ਕੁਛ ਸੋਚ ਕੇ ਆਇਆ ਆ। ਅਸੀਂ ਕਿਹਾ ਤੂੰ ਸੋਚ ਕੇ ਆਇਆ। ਲੱਗ ਪਿਆ ਦਰਵਾਜ਼ੇ ਭੰਨਣ। ਮੈਂ ਕੀ ਕੀਤਾ, ਵਿੱਚ ਦੀ ਲੰਘ ਕੇ ਮੈਂ ਗੇਟ ਖੋਲ੍ਹਿਆ ਤਾਂ ਦੌ ਮੁੜ ਕੇ ਦੌੜਾ ਜਾਂਦਾ, ਜੇ ਲੋਕੀ ਇਕੱਠੇ ਹੋ ਗਏ ਤਾਂ ਦੌੜ ਗਿਆ ਜਾਂਦਾ, ਡਿੱਗਿਆ ਇਹ। ਅਸੀਂ ਉਹਨੂੰ ਕੁੱਟਮਾਰ ਨਹੀਂ ਕੀਤੀ।
ਜੇ ਜਿਹੜੇ ਕੁੱਟਮਾਰ ਤੁਹਾਡੇ ਤੇ ਆਰੋਪ ਲਾਉਂਦੇ ਉਹ ਬੇਬੁਨਿਆਦ ਆ ਫਿਰ?
ਬੇ ਝੂਠੇ ਲਾਉਂਦੇ ਆ। ਅਸੀਂ ਕੁੱਟਣ ਵਾਲਾ ਕਿਹੜਾ ਬੰਦਾ ਸਾਡੇ ਚੋਂ? ਜਿੱਥੋਂ ਮਰਜ਼ੀ ਸਾਡੇ ਫੋਨ ਚੈੱਕ ਕਰਾ ਲਓ, ਜੇ ਅਸੀਂ ਇਹਨਾਂ ਨੂੰ ਕੋਈ ਫੋਨ ਕੀਤਾ ਹੋਵੇ ਜਾਂ ਇਹਨੂੰ ਸੱਦਿਆ ਹੋਵੇ, ਇਹ ਕਾਹਤੇ ਸਾਨੂੰ ਬੇ- ਆਉਂਦਾ ਦੁਪਹਿਰ ਨੂੰ ਆ।
ਆਇਆ ਵੀ ਮੇਰੀ ਕੁੱਟਮਾਰ ਕੀਤੀ ਆ ਤੇ ਮੈਂ ਧੱਕੇ ਨਾਲ ਵੀ ਇਸ ਘਰ ਤੋਂ ਬਾਹਰ ਕੱਢਿਆ ਤੇ ਮੇਰੇ ਦੁਰਮਟ ਵੀ ਮਰੇ ਆ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਨਹੀਂ, ਅਸੀਂ ਜੀ ਕੁਛ ਨਹੀਂ ਕੀਤਾ ਉਹਨੂੰ।
ਅੱਛਾ ਜੀ।
ਉਹਨੇ ਧੱਕੇ ਮਾਰੇ ਸਾਨੂੰ ਆ ਕੇ, ਕੁੜੀ ਨੂੰ ਹੱਥੋਂ ਪਾਈ ਕਰਦਾ ਸੀ। ਅਸੀਂ ਛੁਡਾਉਣ ਲੱਗੇ ਤੇ ਆਪੇ ਇੱਥੇ ਡੱਪਿਆ ਹੱਥੋਂ ਪਾਈ ਹੁੰਦਾ। ਇਹ ਨਹੀਂ ਪਤਾ ਹੁਣ ਸਾਨੂੰ ਸੱਟ ਕਿੱਥੋਂ ਲਵਾਈ ਉਹਨੇ।